ਤਾਂ ਸਾਡਾ ਸਵਾਲ ਸੀ ਕਿ ਬੋਤਲ ਦੇ ਹੇਠਲੇ ਭਾਗ ਵਿੱਚ ਬਣੀ ਮੋਰੀ ਤੋਂ ਨਿਕਲ ਰਹੀ ਪਾਣੀ ਦੀ ਧਾਰ ਜ਼ਿਆਦਾ ਲੇਟਵੀਂ ਦੂਰੀ ਕਿਉਂ ਤੈਅ ਕਰਦੀ ਹੈ? ਅਸੀਂ ਜਾਣਦੇ ਹਾਂ ਕਿ ਪਾਣੀ ਕਿਨਾਰਿਆਂ ਤੇ ਦਾਬ ਪਾਉਂਦਾ ਹੈ, ਹੈ ਨਾ? ਇਸ ਲਈ ਇੱਥੇ ਬੋਤਲ ਤੋਂ ਪਾਣੀ ਦੀ ਧਾਰ ਨਿਕਲ ਰਹੀ ਹੈ। ਹੁਣ ਜੇ ਆਪਾਂ ਬੋਤਲ ਦੀਆਂ ਦੋਵਾਂ ਮੋਰੀਆਂ ਦੇ ਉੱਪਰ ਪਾਣੀ ਦੀ ਮਾਤਰਾ ਨੂੰ ਦੇਖੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਬੋਤਲ ਦੇ ਹੇਠਲੇ ਭਾਗ ਵਿੱਚ ਜੋ ਮੋਰੀ ਹੈ, ਉਸ ਦੇ ਉੱਪਰ ਪਾਣੀ ਦੀ ਕਾਫੀ ਜ਼ਿਆਦਾ ਮਾਤਰਾ ਹੈ, ਜਿਸ ਨੂੰ ਅਸੀਂ ਇੱਥੇ ਪੀਲੇ ਗੋਲ ਚੱਕਰ ਨਾਲ ਦਰਸਾਇਆ ਹੈ, ਜਦਕਿ ਬੋਤਲ ਦੇ ਉੱਪਰੀ ਭਾਗ ਵਿੱਚ ਜੋ ਮੋਰੀ ਹੈ, ਉਸ ਦੇ ਉੱਪਰ ਘੱਟ ਪਾਣੀ ਹੈ, ਜਿਸ ਨੂੰ ਅਸੀਂ ਇੱਥੇ ਨੀਲੇ ਗੋਲ ਚੱਕਰ ਨਾਲ ਦਰਸਾਇਆ ਹੈ। ਇੱਥੇ ਪੀਲੇ ਘੇਰੇ ਦੇ ਅੰਦਰ ਦਾ ਸਾਰਾ ਪਾਣੀ ਬੋਤਲ ਦੇ ਹੇਠਲੇ ਭਾਗ ਵਿੱਚ ਬਣੀ ਮੋਰੀ ਤੇ ਦਾਬ ਪਾ ਰਿਹਾ ਹੈ, ਜਦਕਿ ਨੀਲੇ ਘੇਰੇ ਦੇ ਅੰਦਰ ਦਾ ਸਾਰਾ ਪਾਣੀ ਬੋਤਲ ਦੇ ਉੱਪਰੀ ਭਾਗ ਵਿੱਚ ਬਣੀ ਮੋਰੀ ਤੇ ਦਾਬ ਪਾ ਰਿਹਾ ਹੈ। ਕਿਉਂਕਿ ਬੋਤਲ ਦੇ ਹੇਠਲੇ ਭਾਗ ਵਿੱਚ ਬਣੀ ਮੋਰੀ ਤੋਂ ਨਿਕਲ ਰਹੀ ਪਾਣੀ ਦੀ ਧਾਰ ਦੁਆਰਾ ਤੈਅ ਕੀਤੀ ਗਈ ਲੇਟਵੀਂ ਦੂਰੀ ਜ਼ਿਆਦਾ ਹੈ, ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਬੋਤਲ ਦਾ ਪਾਣੀ ਹੇਠਲੇ ਭਾਗ ਵਿੱਚ ਬਣੀ ਮੋਰੀ ਤੇ ਜ਼ਿਆਦਾ ਦਾਬ ਪਾ ਰਿਹਾ ਹੈ ਤੇ ਉੱਪਰੀ ਭਾਗ ਵਿੱਚ ਬਣੀ ਮੋਰੀ ਤੇ ਘੱਟ ਦਾਬ ਪਾ ਰਿਹਾ ਹੈ। ਤੇ ਇਸ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਪਾਣੀ ਜਾਂ ਕਿਸੇ ਵੀ ਤਰਲ ਪਦਾਰਥ ਦੇ ਕਾਰਨ ਲੱਗਣ ਵਾਲਾ ਦਾਬ ਉਚਾਈ ਦੇ ਨਾਲ ਵੱਧਦਾ ਜਾਂਦਾ ਹੈ। ਜੇ ਅਸੀਂ ਕਿਸੇ ਵਾਟਰ ਬਾਡੀ ਦੇ ਅੰਦਰ ਜ਼ਿਆਦਾ ਗਹਿਰਾਈ ਵਿੱਚ ਚਲੇ ਜਾਈਏ ਤਾਂ ਸਾਨੂੰ ਜ਼ਿਆਦਾ ਦਾਬ ਦਾ ਅਨੁਭਵ ਹੋਵੇਗਾ। ਇਹੀ ਕਾਰਨ ਹੈ ਕਿ ਸਮੁੰਦਰ ਵਿੱਚ ਪਾਣੀ ਦੇ ਅੰਦਰ ਕਾਫੀ ਗਹਿਰਾਈ ਵਿੱਚ ਚੱਲਣ ਵਾਲੀਆਂ ਪਣਡੁੱਬੀਆਂ ਦਾ ਧਾਤ ਨਾਲ ਬਣਿਆ ਢਾਂਚਾ ਕਾਫੀ ਮਜ਼ਬੂਤ ਹੁੰਦਾ ਹੈ, ਤਾਂ ਜੋ ਆਪਣੇ ਉੱਪਰ ਪਾਣੀ ਦੇ ਕਾਰਨ ਪੈਣ ਵਾਲੇ ਉੱਚ ਦਾਬ ਨੂੰ ਆਸਾਨੀ ਨਾਲ ਸਹਿ ਸਕੇ।